ਸੇਵਾ ਦੇ ਵਿੱਚ ਅੱਜ ਜੋ ਸਾਡੇ ਨੱਡਾ ਨਰਸਰੀ ਜੀਰਾ ਦੇ ਵਿੱਚ ਉਹਨਾਂ ਨੇ ਸਾਨੂੰ ਢਾਈ ਸੌ ਪੌਦਾ ਜਿਹੜਾ ਇਹ ਦਾਨ ਵਜੋਂ ਦਿੱਤਾ ਹੈ ਸੰਸਥਾ ਨੂੰ। ਇੱਕ ਸੌ ਇੱਕ ਬੂਟਾ ਸਾਡੇ ਮਾਸਟਰ ਜੀਤਪਾਲ ਜੀ ਉਹਨਾਂ ਨੇ ਦਾਨ ਵਜੋਂ ਦਿੱਤਾ ਹੈ। ਆਲ੍ਹਣਿਆਂ ਦੀ ਗੱਲ ਕਰੀਏ, ਆਲ੍ਹਣਿਆਂ ਦੀ ਮੁਹਿੰਮ ਵਿੱਢੀ ਹੈ। ਇਹ ਦਾਨ ਸਭ ਨਾਲੋਂ ਵੱਡਾ ਦਾਨ ਹੈ। ਬੇਜ਼ਬਾਨ ਪੰਛੀਆਂ ਵਾਸਤੇ ਆਲ੍ਹਣੇ ਲਾਉਣਾ ਬਹੁਤ ਵੱਡਾ ਦਾਨ ਹੈ। ਜਿੰਨਾ ਵੀ ਤਿਲ ਫੁੱਲ ਹੈ ਇਹ ਪਾਉਣਾ ਚਾਹੀਦਾ, ਦਾਨ ਦੇ ਵਿੱਚ ਜ਼ਰੂਰ ਹਿੱਸਾ ਪਾਉਣਾ ਚਾਹੀਦਾ, ਕਿਤੇ ਵੀ ਦਾਨ ਹੋਵੇ। ਪਰ ਗੱਲ ਕਰੀਏ ਅਰੋੜ ਵੰਸ਼ ਸਭਾ ਦੀ, ਅਰੋੜ ਵੰਸ਼ ਸਭਾ ਕਾਫੀ ਲੰਮੇ ਸਮੇਂ ਤੋਂ ਆਪਣਾ ਜਿਵੇਂ ਕਹਿੰਦੇ ਦਾਨ ਪੰਜਾਬ ਦੇ ਵਿੱਚ ਜੇ ਕੈਂਪਾਂ ਦੀ ਗੱਲ ਕਰੀਏ, ਕੋਈ ਅੱਖਾਂ ਦਾ ਕੈਂਪ, ਦੰਦਾਂ ਦਾ ਕੈਂਪ ਆ ਜਾਂ ਕਿਸੇ ਵੀ ਘਰ ਨੂੰ ਕੋਈ ਲੋੜ ਮੁਤਾਬਕ ਕਿਸੇ ਨੂੰ ਜ਼ਰੂਰਤ ਹੈ, ਉਹਨੂੰ ਹਮੇਸ਼ਾ ਹੀ ਦਾਨ ਦਿੰਦੀ ਆਈ ਹੈ, ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਆਈ ਹੈ। ਕਿਉਂ ਅੱਜ ਅਸੀਂ ਆਲ੍ਹਣਿਆਂ ਦੇ ਨਾਲ ਨਾਲ ਬੂਟਿਆਂ ਦਾ ਵੀ ਜਿਹੜਾ ਜੋ ਅੱਜ ਅਸੀਂ ਵਿਸਤਾਰ ਕਰਨ ਲੱਗੇ ਹਾਂ, ਇੱਕ ਸਾਲ ਜਿਹੜੀ ਮੁਹਿੰਮ ਇਸੇ ਢੰਗ ਨਾਲ ਚੱਲਦੀ ਰਹੂਗੀ। ਅੱਜ ਸਾਡੇ ਵਿਚਕਾਰ ਸੁਖਵਿੰਦਰ ਸਿੰਘ ਜੀ, ਜੱਸਾ ਸਿੰਘ ਰਾਮਗੜ੍ਹੀਆ ਵੈਲਫੇਅਰ ਸੁਸਾਇਟੀ ਦੇ ਜਿਹੜੇ ਪ੍ਰਧਾਨ ਹੈ, ਉਹਨਾਂ ਨੇ ਇੱਕ ਸੌ ਇੱਕ ਆਲ੍ਹਣਾ ਸਾਨੂੰ ਇਹ ਸੰਸਥਾ ਨੂੰ ਦਾਨ ਦਿੱਤਾ ਹੈ। ਬਈ ਵੇਖੋ ਕਿੱਡਾ ਵੱਡੀ ਗੱਲ ਹੈ, ਕਿੱਡਾ ਵੱਡਾ ਜਿਗਰਾ ਹੈ। ਬਈ ਪੰਛੀਆਂ ਵਾਸਤੇ, ਲੋਕ ਗਰੀਬਾਂ ਵਾਸਤੇ ਘਰ ਬਣਾਉਂਦੇ ਹੈ, ਹਮੇਸ਼ਾ ਹੀ ਆਪੋ ਆਪਣੇ ਘਰ ਆਪਾਂ ਵੀ ਸੁਧਾਰਦੇ ਹਾਂ, ਪਰ ਇੱਕ ਬੇਜ਼ਬਾਨ ਪੰਛੀਆਂ ਵਾਸਤੇ ਇੱਕ ਆਲ੍ਹਣੇ ਲਾਉਣਾ, ਘਰ ਲਾਉਣਾ ਬੜੀ ਵੱਡੀ ਗੱਲ ਹੈ। ਹੁਣ ਮੈਂ ਦੋ ਮਿੰਟ ਚੰਦ ਸਿੰਘ ਜੀ ਗਿੱਲ ਸਾਡੇ ਵਿਚਕਾਰ ਜਿਹੜੇ ਜੋ ਸਾਡੇ ਮੁੱਖ ਮਹਿਮਾਨ ਤੌਰ ਤੇ ਅੱਜ ਪਲੈਨਿੰਗ ਬੋਰਡ ਦੇ ਚੇਅਰਮੈਨ ਫਿਰੋਜ਼ਪੁਰ ਦੇ ਚੰਦ ਸਿੰਘ ਜੀ ਗਿੱਲ ਪੁੱਜੇ।